ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਮਲੀ ਦੀ ਖੱਟੀ ਮਿੱਠੀ ਚਟਨੀ ਗੁੜ ਪਾ ਕੇ ਬਣਾਵਾਂਗੇ। ਇਹ ਚਟਨੀ ਨੂੰ ਬਣਾ ਕੇ ਤੁਸੀਂ ਛੇ ਮਹੀਨੇ ਵਾਸਤੇ ਰੱਖ ਸਕਦੇ ਹੋ। ਦੋ ਤਰੀਕੇ ਦੇ ਨਾਲ ਅਸੀਂ ਇਹ ਚਟਨੀ ਨੂੰ ਬਣਾਵਾਂਗੇ। ਇੱਕ ਤਾਂ ਅਸੀਂ ਚਟਨੀ ਨੂੰ ਫਰੂਟ ਪਾ ਕੇ ਬਣਾਵਾਂਗੇ, ਦੂਜੀ ਚਟਨੀ ਅਸੀਂ ਬਿਨਾਂ ਫਰੂਟ ਤੋਂ ਬਣਾਉਣੀ ਆ। ਜਿਹੜੀ ਬਿਨਾਂ ਫਰੂਟ ਤੋਂ ਚਟਨੀ ਆ, ਉਹ ਚਟਨੀ ਨੂੰ ਤੁਸੀਂ ਛੇ ਮਹੀਨੇ ਲਈ ਸਟੋਰ ਕਰ ਸਕਦੇ ਹੋ। ਫਰੂਟ ਵਾਲੀ ਚਟਨੀ ਨੂੰ ਅਸੀਂ ਤਿੰਨ ਚਾਰ ਦਿਨਾਂ ਲਈ ਰੱਖ ਸਕਦੇ ਹਾਂ, ਇਸ ਤੋਂ ਜ਼ਿਆਦਾ ਨਹੀਂ। ਚਟਨੀ ਦੇ ਵਿੱਚ ਨਾ ਤਾਂ ਅਸੀਂ ਕੌਰਨਫਲੋਰ ਪਾਣਾ, ਨਾ ਹੀ ਅਸੀਂ ਅਰਾਰੋਟ ਪਾਣਾ। ਚਟਨੀ ਦੇਖੋ ਕਿੰਨੀ ਗਾੜੀ ਬਣ ਕੇ ਤਿਆਰ ਹੋਈ ਆ, ਬਹੁਤ ਜ਼ਿਆਦਾ ਇਹ ਸਵਾਦ ਬਣੀ ਆ। ਫਰੂਟ ਵਾਲੀ ਚਟਨੀ ਵੀ ਤੁਸੀਂ ਦੇਖ ਸਕਦੇ ਹੋ, ਇਹ ਚਟਨੀ ਵੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈ ਆ। ਚਟਨੀ ਨੂੰ ਤੁਸੀਂ ਜ਼ਰੂਰ ਬਣਾਇਓ, ਬਣਾਉਣ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ੁਰੂ ਕਰਦੇ ਹਾਂ ਚਟਨੀ ਬਣਾਉਣਾ। ਇਮਲੀ ਦੀ ਖੱਟੀ ਮਿੱਠੀ ਚਟਨੀ ਬਣਾਉਣ ਵਾਸਤੇ ਦੋ ਸੌ ਗ੍ਰਾਮ ਇਮਲੀ ਲਈ ਆ। ਜੇ ਅਸੀਂ ਕੌਲੀ ਦੇ ਨਾਲ ਨਾਪੀਏ ਤਾਂ ਇਹ ਡੇਢ ਕੌਲੀ ਇਮਲੀ ਆ। ਮੈਂ ਜਿਹੜੀ ਇਮਲੀ ਦਾ ਇਸਤੇਮਾਲ ਕੀਤਾ ਆ, ਇਹ ਬਿਨਾਂ ਬੀ ਵਾਲੀ ਇਮਲੀ ਆ। ਜੇ ਬੀ ਵਾਲੀ ਇਮਲੀ ਤੁਹਾਡੇ ਕੋਲ ਹੋਵੇ ਤਾਂ ਤੁਸੀਂ ਉਹਦਾ ਇਸਤੇਮਾਲ ਵੀ ਕਰ ਸਕਦੇ ਹੋ। ਇਹਦੇ ਵਿੱਚ ਅਸੀਂ ਦੋ ਕੌਲੀਆਂ ਗਰਮ ਪਾਣੀ ਦੀਆਂ ਪਾ ਦੇਣੀਆਂ ਆ। ਗਰਮ ਪਾਣੀ ਪਾਉਣ ਤੋਂ ਬਾਅਦ ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਣਾ ਹੈ ਪੰਦਰਾਂ ਤੋਂ ਵੀਹ ਮਿੰਟ ਵਾਸਤੇ। ਪੰਦਰਾਂ ਮਿੰਟ ਇਮਲੀ ਨੂੰ ਪਏ ਹੋਏ ਹੋ ਗਏ। ਇਮਲੀ ਚੰਗੇ ਤਰੀਕੇ ਦੇ ਨਾਲ ਨਰਮ ਪੈ ਗਈ ਆ। ਇੱਕ ਵਾਰੀ ਅਸੀਂ ਹੱਥ ਦੇ ਨਾਲ ਇਹਨੂੰ ਏਦਾਂ ਥੋੜਾ ਜਿਹਾ ਮਲ ਲੈਣਾ ਹੈ। ਇਮਲੀ ਨੂੰ ਅਸੀਂ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਲਾ ਲਿਆ। ਹੁਣ ਅਸੀਂ ਇਹਨੂੰ ਮਿਕਸੀ ਦੇ ਜੱਗ ਦੇ ਵਿੱਚ ਪਾ ਲੈਣਾ ਹੈ। ਅੱਧੀ ਕੌਲੀ ਪਾਣੀ ਦੀ ਪਾ ਦਾਂਗੇ। ਇਹਨੂੰ ਅਸੀਂ ਇੱਕ ਵਾਰੀ ਘੁਮਾ ਲੈਣਾ ਆ। ਹੁਣ ਅਸੀਂ ਡੋਂਗੇ ਦੇ ਉੱਪਰ ਇੱਕ ਏਦਾਂ ਛੰਨੀ ਰੱਖ ਕੇ ਇਮਲੀ ਨੂੰ ਛਾਣ ਲੈਣਾ ਆ। ਹੱਥ ਦੇ ਨਾਲ ਵੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਲ ਕੇ ਇਹਦਾ ਗੁੱਦਾ ਕੱਢ ਸਕਦੇ ਹੋ, ਮਿਕਸੀ ਦੇ ਵਿੱਚ ਜ਼ਿਆਦਾ ਵਧੀਆ ਨਿਕਲ ਜਾਂਦਾ। ਅੱਧੀ ਕੌਲੀ ਆਪਾਂ ਪਾਣੀ ਦੀ ਮਿਕਸੀ ਦੇ ਜੱਗ 'ਚ ਪਾ ਕੇ ਸਾਰੀ ਇਮਲੀ ਉਤਾਰ ਲੈਣੀ ਹੈ। ਇਮਲੀ ਨੂੰ ਚੰਗੇ ਤਰੀਕੇ ਦੇ ਨਾਲ ਦੱਬ ਕੇ ਆਪਾਂ ਸਾਰਾ ਗੁੱਦਾ ਇਹਦਾ ਕੱਢ ਲਿਆ। ਆ ਦੇਖੋ, ਜਿਹੜੀ ਇਹ ਇਮਲੀ ਬਚੀ ਆ, ਇਹਦਾ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ ਸਾਂਬਰ ਬਣਾਉਣ ਲਈ ਜਾਂ ਕੜੀ ਦੇ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ, ਜੇ ਕੜੀ ਨੂੰ ਤੁਸੀਂ ਥੋੜੀ ਖੱਟੀ ਕਰਨਾ ਚਾਹੁੰਦੇ ਹੋ। ਇਸ ਇਮਲੀ ਦਾ ਜਿਹੜਾ ਇਹ ਗੁੱਦਾ ਆ, ਇਹਨੂੰ ਤੁਸੀਂ ਕਿਸੇ ਵੀ ਡੱਬੀ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਮਹੀਨੇ ਭਰ ਲਈ ਰੱਖ ਲਓਗੇ ਤਾਂ ਵੀ ਇਹ ਖਰਾਬ ਨਹੀਂ ਹੋਊਗੀ। ਜਦੋਂ ਤੁਹਾਨੂੰ ਜ਼ਰੂਰਤ ਪਵੇ ਉਸ ਟਾਈਮ ਤੇ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਫਰਾਈ ਪੈਨ ਰੱਖ ਦਾਂਗੇ। ਫਰਾਈ ਪੈਨ ਦੇ ਵਿੱਚ ਹੁਣ ਅਸੀਂ ਇਹ ਇਮਲੀ ਪਾ ਦਾਂਗੇ।
ਮਿਲਾ ਕੇ ਹੁਣ ਅਸੀਂ ਇਹਨੂੰ ਗੁੜ ਦੇ ਵਿੱਚ ਪਕਾਉਣਾ ਆ। ਦੋ ਸੌ ਗ੍ਰਾਮ ਆਪਾਂ ਗੁੜ ਲਿਆ ਆ। ਗੁੜ ਨੂੰ ਏਦਾਂ ਛੋਟਾ ਛੋਟਾ ਤੋੜ ਲਿਆ। ਪੰਜਾਹ ਗ੍ਰਾਮ ਲਈ ਆ ਖੰਡ। ਤੁਸੀਂ ਇਕੱਲੇ ਗੁੜ ਦੀ ਵੀ ਚਟਨੀ ਬਣਾ ਕੇ ਤਿਆਰ ਕਰ ਸਕਦੇ ਹੋ, ਜਾਂ ਕੱਲੀ ਜੇ ਤੁਸੀਂ ਖੰਡ ਪਾ ਕੇ ਬਣਾਉਣੀ ਚਾਹੋ ਤਾਂ ਖੰਡ ਪਾ ਕੇ ਵੀ ਬਣਾ ਸਕਦੇ ਹੋ। ਆਪਾਂ ਚਟਨੀ ਦੇ ਵਿੱਚ ਖੰਡ ਇਸ ਕਰਕੇ ਗੁੜ ਦੇ ਨਾਲ ਪਾਈ ਆ ਤਾਂ ਕਿ ਚਟਨੀ ਲੰਬੇ ਸਮੇਂ ਤੱਕ ਚੱਲੇ। ਜੇ ਅਸੀਂ ਥੋੜੀ ਜਿਹੀ ਖੰਡ ਏਦਾਂ ਵਿੱਚ ਮਿਲਾ ਲੈਂਦੇ ਆ ਤਾਂ ਫਿਰ ਚਟਨੀ ਜ਼ਿਆਦਾ ਲੰਬੇ ਟਾਈਮ ਤੱਕ ਖਰਾਬ ਨਹੀਂ ਹੁੰਦੀ। ਲਗਾਤਾਰ ਹਿਲਾਉਂਦੇ ਹੋਏ ਮੀਡੀਅਮ ਸੇਕ ਦੇ ਉੱਪਰ ਅਸੀਂ ਇਮਲੀ ਨੂੰ ਪਕਾਉਂਦੇ ਰਹਿਣਾ ਆ ਜਦੋਂ ਤੱਕ ਗੁੜ ਪਿਘਲ ਨਹੀਂ ਜਾਂਦਾ। ਖੰਡ ਤੇ ਗੁੜ ਪਿਘਲ ਗਿਆ, ਛੇ ਸੱਤ ਮਿੰਟ ਲੱਗੇ। ਦੇਖੋ, ਚਟਨੀ ਅੱਗੇ ਨਾਲੋਂ ਕਾਫੀ ਜ਼ਿਆਦਾ ਪਤਲੀ ਪੈ ਗਈ। ਅਸੀਂ ਇਹਨੂੰ ਏਦਾਂ ਹੀ ਪਕਾਉਂਦੇ ਹੋਏ ਗਾੜਾ ਕਰਨਾ ਆ। ਜਿਹੜੀ ਚਟਨੀ ਆਪਾਂ ਸਮੋਸਿਆਂ ਦੇ ਨਾਲ ਜਾਂ ਕਚੌਰੀਆਂ ਦੇ ਨਾਲ ਹਲਵਾਈ ਤੋਂ ਲੈ ਕੇ ਆਉਂਦੇ ਆ, ਉਹ ਚਟਨੀ ਬਣਾਉਣ ਟਾਈਮ ਅਰੇਰੋਟ ਤੇ ਜਾਂ ਕੌਰਨਫਲੋਰ ਦਾ ਇਸਤੇਮਾਲ ਕਰਦੇ ਆ। ਘਰ ਦੇ ਵਿੱਚ ਦੇਖੋ ਚੀਜ਼ ਬਣਾਉਣ ਦਾ ਹੀ ਫਾਇਦਾ ਹੁੰਦਾ ਆ ਕਿ ਅਸੀਂ ਇਹਦੇ ਵਿੱਚ ਕੁਛ ਨਹੀਂ ਮਿਲਾਉਣਾ ਤੇ ਚੀਜ਼ ਬਣ ਵੀ ਵਧੀਆ ਜਾਣੀ ਆ, ਕਿਸੇ ਚੀਜ਼ ਦੀ ਮਿਲਾਵਟ ਵੀ ਨਹੀਂ ਹੋਣੀ। ਚਾਹੇ ਤੁਸੀਂ ਇਸ ਚਟਣੀ ਨੂੰ ਛੇ ਮਹੀਨੇ ਲਈ ਰੱਖ ਲਓ, ਚਾਹੇ ਦੋ ਮਹੀਨੇ ਲਈ ਰੱਖ ਲਓ, ਇਹ ਖਰਾਬ ਨਹੀਂ ਹੋਊਗੀ। ਤਿੰਨ ਚਾਰ ਮਿੰਟ ਹਜੇ ਆਪਾਂ ਇਹਨੂੰ ਹੋਰ ਪਕਾਵਾਂਗੇ, ਫਿਰ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ ਪਾਵਾਂਗੇ ਜਿਹੜੇ ਸੁੱਕੇ ਮਸਾਲੇ ਪਾਣੇ। ਚਟਣੀ ਨੂੰ ਪੱਕਦੇ ਹੋਏ ਬਾਰਾਂ ਤੇਰਾਂ ਮਿੰਟ ਹੋ ਗਏ ਆ। ਚਟਨੀ ਅੱਗੇ ਨਾਲੋਂ ਕਾਫੀ ਜ਼ਿਆਦਾ ਗਾੜੀ ਹੋ ਗਈ। ਹੁਣ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਪਾ ਦੇਣੇ ਆ, ਕਿਉਂਕਿ ਸੁੱਕੇ ਮਸਾਲੇ ਪਾ ਕੇ ਵੀ ਅਸੀਂ ਇਹਨੂੰ ਤਿੰਨ ਚਾਰ ਮਿੰਟ ਲਈ ਹੋਰ ਪਕਾਵਾਂਗੇ। ਅੱਧਾ ਚਮਚਾ ਪਾ ਦਾਂਗੇ ਚਿੱਟੇ ਲੂਣ ਦਾ, ਇੱਕ ਚਮਚਾ ਪਾਵਾਂਗੇ ਕਾਲਾ ਲੂਣ, ਇੱਕ ਚਮਚਾ ਲਾਲ ਮਿਰਚ ਦਾ ਪਾਊਡਰ, ਇੱਕ ਚਮਚਾ ਭਰ ਕੇ ਕਸ਼ਮੀਰੀ ਲਾਲ ਮਿਰਚ ਪਾਊਡਰ, ਇੱਕ ਚਮਚਾ ਗਰਮ ਮਸਾਲਾ, ਡੇਢ ਚਮਚਾ ਪਾਵਾਂਗੇ ਸੁੰਡ, ਇੱਕ ਚਮਚਾ ਚਾਟ ਮਸਾਲੇ ਦਾ। ਕਸ਼ਮੀਰੀ ਲਾਲ ਮਿਰਚ ਪਾਊਡਰ ਆਪਾਂ ਜ਼ਰੂਰ ਪਾਣੀ ਹੈ ਇਸ ਚਟਣੀ ਦੇ ਵਿੱਚ, ਕਿਉਂਕਿ ਇਹਦਾ ਚਟਨੀ ਦਾ ਰੰਗ ਫਿਰ ਬਹੁਤ ਵਧੀਆ ਆਊਗਾ। ਜਿਹੜੀ ਆਪਾਂ ਬਾਜ਼ਾਰ ਦੀ ਚਟਨੀ ਆਪਾਂ ਦੇਖਦੇ ਆ ਹਲਵਾਈਆਂ ਵਾਲੀ, ਉਹ ਉਹਦੇ ਵਿੱਚ ਥੋੜਾ ਜਿਹਾ ਰੰਗ ਪਾ ਦਿੰਦੇ ਆ, ਲਾਲ ਰੰਗ, ਤੇ ਉਹਦੇ ਨਾਲ ਚਟਨੀ ਦਾ ਰੰਗ ਬਹੁਤ ਵਧੀਆ ਆ ਜਾਂਦਾ। ਜੇ ਆਪਾਂ ਕਸ਼ਮੀਰੀ ਮਿਰਚ ਪਾ ਲਈਏ ਫਿਰ ਸਾਨੂੰ ਰੰਗ ਪਾਉਣ ਦੀ ਜ਼ਰੂਰਤ ਨਹੀਂ। ਮਸਾਲਿਆਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਲਾ ਕੇ ਇਹਨੂੰ ਤਿੰਨ ਚਾਰ ਮਿੰਟ ਲਈ ਹੋਰ ਪਕਾ ਲੈਣਾ ਹੈ। ਚਟਨੀ ਦੇਖੋ, ਨਾ ਤਾਂ ਬਹੁਤ ਜ਼ਿਆਦਾ ਪਤਲੀ ਆ, ਨਾ ਬਹੁਤ ਜ਼ਿਆਦਾ ਗਾੜੀ ਆ। ਤੁਸੀਂ ਇਸ ਤੋਂ ਥੋੜੀ ਜ਼ਿਆਦਾ ਪਤਲੀ ਵੀ ਰੱਖ ਸਕਦੇ ਹੋ, ਕਿਉਂਕਿ ਠੰਡੀ ਹੋਣ ਤੋਂ ਬਾਅਦ ਇਹਨੇ ਹੋਰ ਗਾੜੀ ਹੋ ਜਾਣਾ ਆ। ਹੁਣ ਇਹਨੂੰ ਅਸੀਂ ਥੱਲੇ ਉਤਾਰ ਲੈਣਾ ਆ। ਚਟਣੀ ਆਪਾਂ ਦੋ ਤਰੀਕੇ ਨਾਲ ਬਣਾਉਣੀ ਆ। ਅਸੀਂ ਦੋ ਡੋਂਗਿਆਂ ਦੇ ਵਿੱਚ ਅੱਧੀ ਅੱਧੀ ਕੱਢ ਲੈਣੀ ਆ।
ਡੇਢ ਚਮਚਾ ਆਪਾਂ ਖਰਬੂਜੇ ਦੇ ਬੀਜ ਲਏ ਆ, ਇਹਨਾਂ ਨੂੰ ਅਸੀਂ ਥੋੜਾ ਜਿਹਾ ਭੁੰਨ ਕੇ ਚਟਣੀ ਦੇ ਵਿੱਚ ਫੇਰ ਪਾਣਾ ਆ। ਹਲਕੇ ਸੇਕ ਦੇ ਉੱਤੇ ਇਹਨਾਂ ਨੂੰ ਭੁੰਨ ਲਾਂਗੇ। ਬੀ ਤਿਆਰ ਆ ਭੁੰਨ ਕੇ, ਚਟਕਣ ਦੀ ਆਵਾਜ਼ ਆਣੀ ਸ਼ੁਰੂ ਹੋ ਗਈ। ਇਹਨਾਂ ਨੂੰ ਅਸੀਂ ਅੱਧਾ ਅੱਧਾ ਦੋਨਾਂ ਡੋਂਗਿਆਂ ਦੇ ਵਿੱਚ ਪਾ ਲੈਣਾ ਆ, ਮਿਲਾ ਦਾਂਗੇ। ਚਟਣੀ ਤਿਆਰ ਆ ਬਣ ਕੇ। ਇੱਕ ਚਟਣੀ ਦੇ ਵਿੱਚ ਹੁਣ ਅਸੀਂ ਇੱਕ ਕੇਲਾ ਕੱਟ ਕੇ ਪਾਣਾ ਆ ਤੇ ਅਨਾਰ ਦੇ ਦਾਣੇ ਪਾਣੇ ਆ। ਇਸ ਤੋਂ ਇਲਾਵਾ ਜੇ ਤੁਸੀਂ ਕੋਈ ਫਰੂਟ ਪਾਣਾ ਚਾਹੋ, ਜਿਵੇਂ ਅੰਗੂਰ, ਸੇਬ, ਤਾਂ ਉਹ ਪਾ ਸਕਦੇ ਹੋ। ਇਹ ਤੁਹਾਡੀ ਆਪਣੀ ਮਰਜ਼ੀ ਆ ਤੇ ਤੁਸੀਂ ਕਿਹੜਾ ਫਰੂਟ ਚਟਣੀ ਦੇ ਵਿੱਚ ਪਸੰਦ ਕਰਦੇ ਹੋ। ਮਿਲਾ ਦੇਣਾ ਹੈ। ਫਰਿੱਜ ਦੇ ਵਿੱਚ ਤੁਸੀਂ ਇਸ ਚਟਣੀ ਨੂੰ ਛੇ ਮਹੀਨੇ ਵਾਸਤੇ ਰੱਖ ਸਕਦੇ ਹੋ। ਜੇ ਤੁਸੀਂ ਫਰਿੱਜ ਤੋਂ ਇਹਨੂੰ ਬਾਹਰ ਰੱਖਦੇ ਹੋ, ਫਿਰ ਤੁਸੀਂ ਇਹਨੂੰ ਇੱਕ ਮਹੀਨੇ ਲਈ ਬਣਾ ਕੇ ਰੱਖ ਸਕਦੇ ਹੋ। ਇਹ ਚਟਣੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਪਕੌੜਿਆਂ ਦੇ ਨਾਲ, ਸਮੋਸਿਆਂ ਦੇ ਨਾਲ, ਕਚੋਰੀਆਂ ਦੇ ਨਾਲ, ਜਿਹਦੇ ਨਾਲ ਵੀ ਤੁਸੀਂ ਇਸ ਚਟਣੀ ਨੂੰ ਬਣਾ ਕੇ ਖਾਣਾ ਚਾਹੋ, ਖਾ ਸਕਦੇ ਹੋ। ਇਹ ਚਟਣੀ ਤੁਸੀਂ ਇਸੇ ਤਰੀਕੇ ਦੇ ਨਾਲ ਬਣਾਇਓ। ਬਣਾਉਣ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਬਣ ਕੇ ਤਿਆਰ ਹੋਈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਜੇ ਪਹਿਲੀ ਵਾਰੀ ਵੀਡੀਓ ਦੇਖਦੇ ਪਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।